ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਸਾਰਿਆਂ ਦਾ kandhali naurangpur channel 'ਚ। ਤੇ ਅੱਜ ਸਾਡੇ ਪਿੰਡ ਲੈਂਟਰ ਪੈ ਰਿਹਾ ਆ ਗੁਰਦੁਆਰੇ ਲੰਗਰ ਹਾਲ ਤੇ। ਤੇ ਗਾਇਸ, ਅੱਜ ਤੁਹਾਨੂੰ ਲੈਂਟਰ ਪਾਉਂਦਾ ਦਿਖਾਵਾਂਗੇ। ਤੇ ਸਰੀਆ ਬੰਨ ਹੋ ਗਿਆ ਹੈ ਤੇ ਲੈਂਟਰ ਦੀ ਮਸ਼ੀਨ ਵੀ ਆ ਚੁੱਕੀ ਹੈ ਤੇ ਲੈਂਟਰ ਪੈ ਰਿਹਾ ਹੈ। ਦੇਖੋ ਜੀ, ਹਾਂਜੀ, ਦੇਖੋ ਦੇਖੋ ਜੀ, ਬਿਜਲੀ ਦੀ ਫਿਟਿੰਗ ਵੀ ਹੋ ਚੁੱਕੀ ਹੈ ਪਾਈਪਾਂ ਦੀ। ਤੇ ਦੇਖੋ ਜੀ, ਉਹ ਪਿੱਛੇ ਲੈਂਟਰ ਪੈ ਚੁੱਕਿਆ ਆ। ਤੇ ਸਾਰੀ ਦੇਖੋ ਜੀ, ਲੈਂਟਰ ਪੈ ਰਿਹਾ ਹੈ। ਤੇ ਦੇਖੋ ਦੇਖੋ ਜੀ, ਰੇਹੜੀ ਕਿੱਦਾਂ ਚੱਲੂਗੀ ਹੁਣ, ਉਹ ਦੇਖੋ। ਤੇ ਇੱਦਾਂ ਬਜਰੀ ਪੈਂਦੀ ਪਈ ਹੈ, ਸਾਰਾ ਹੀ ਲੈਂਟਰ ਅੱਜ ਪੈ ਜੂਗਾ। ਤੇ ਤੁਹਾਨੂੰ ਲੈਂਟਰ ਕਦੋਂ ਪੈ ਗਿਆ ਉਦੋਂ ਵੀ ਵੀਡੀਓ ਬਣਾ ਕੇ ਦਿਖਾਵਾਂਗੇ। ਤੁਸੀਂ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ,
ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੁਹਾਡੇ ਲਈ ਵੀਡੀਓ ਬਣਾਉਂਦੇ
ਦੇਖੋ ਲੈਂਟਰ ਪੈਂਦਾ ਜੀ। ਤੇ ਲੈਂਟਰ ਪੈਂਦਾ ਦੇਖੋ ਜੀ। ਉਹ ਸਾਡਾ ਦੂਣੀ ਭਾਜੀ ਖੜਾ ਉਹ ਸਾਹਮਣੇ। ਦੇਖੋ ਜੀ, ਦੇਖੋ, ਮਿਸਤਰੀ ਸਾਹਿਬ ਫੱਟੀ ਫੇਰਦੇ ਹੋਏ। Bye guys, like, share, bye bye.